ਆਪਣਾ ਨਾ ਮੌਸਮੀ ਦਾ ਜੂਸ ਪੀਣ ਨੂੰ ਕਦੇ ਜੀ ਕਰਦਾ ਤੇ ਐਂ ਹੁੰਦਾ ਕਿ ਘਰੇ ਕੱਢੀਏ, ਤੇ ਕੱਢਣਾ ਇੱਕ ਅੱਧਾ ਗਲਾਸ ਹੁੰਦਾ ਤੇ ਆਪਾਂ ਨੂੰ ਲੱਗਦਾ ਕਿ ਭਾਂਡੇ ਲਿਬੜ ਜਾਣਗੇ, ਜੂਸਰ ਲਿਬੜ ਜੂ, ਹਨਾ। ਅੱਜ ਤੁਹਾਨੂੰ ਬਿਨਾਂ ਜੂਸਰ ਤੋਂ ਤੁਹਾਨੂੰ ਮੌਸਮੀ ਦਾ ਜੂਸ ਕੱਢ ਕੇ ਦਿਖਾਊਂਗਾ ਤੇ ਜੂਸਰ ਦੀ ਇਹਦੇ 'ਚ ਲੋੜ ਨਹੀਂ ਪੈਣੀ, ਬਿਲਕੁਲ ਵੀ ਲੋੜ ਨਹੀਂ ਪੈਣੀ, ਜੂਸਰ ਦੀ ਕੋਈ ਲੋੜ ਨਹੀਂ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੌਸਮੀਆਂ ਤੁਸੀਂ ਛਿੱਲ ਲੈਣੀਆਂ, ਕੱਟ ਲੈਣੀਆਂ ਤੇ ਬੀ ਕੱਢ ਲੈਣੇ ਆ। ਸਾਰੇ ਬੀ ਨਾ ਇਸ ਤਰ੍ਹਾਂ ਕੱਢ ਲੈਣੇ ਆ, ਸਾਫ਼ ਕਰ ਲੈਣੇ ਆ, ਬੀ ਨਾ ਵਿੱਚ ਰਹੇ। ਤੇ ਸਾਫ਼ ਕਰਨ ਤੋਂ ਬਾਅਦ ਆ ਦੇਖੋ, ਤੇ ਇਹਨੂੰ ਨਾ ਮਿਕਸੀ 'ਚ ਪਾ ਲੈਣਾ ਤੇ ਵਿੱਚ ਹੀ ਪਾ ਦੇਣੀ ਆਪਣੀ ਖੰਡ ਤੇ ਥੋੜ੍ਹੀ ਜਿਹੀ ਪਾ ਲਿਓ ਬਾਈ ਬਰਫ਼ ਜੇ ਲੋੜ ਪਈ ਤਾਂ। ਇਹਨੂੰ ਪੀਸ ਦਿਓ ਐਵੇਂ ਜਿਵੇਂ, ਤੇ ਇੱਕ ਅੱਧਾ ਮਿੰਟ ਲਾਊਗਾ, ਇਹਨੂੰ ਚੰਗੀ ਤਰ੍ਹਾਂ ਪੀਸ ਦਿਓ ਤੇ ਰੇਸ਼ੇ ਰੂਸੇ ਸਾਰੇ ਖਤਮ ਹੋ ਜਾਣ ਦਿਓ। ਆਹ ਦੇਖੋ, ਮੈਂ ਚੰਗੀ ਤਰ੍ਹਾਂ ਇਹਨੂੰ ਪੀਸਤਾ ਤੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਲਿਓ ਤੇ ਬਸ ਆਪਣਾ ਬਣ ਗਿਆ ਜੀ ਮੌਸਮੀ ਜੂਸ। ਤੇ ਇਹਨੂੰ ਕੱਢ ਕੇ ਹੁਣ ਛਾਣ ਲਿਓ। ਕਈ ਵੀਰੇ ਕਹਿਣਗੇ ਕਿ ਇੰਨਾ ਝੰਜੜ, ਇਹ ਬਿਲਕੁਲ ਹੀ ਸੌਖਾ ਤਰੀਕਾ। ਦੇਖੋ ਜੂਸ ਦੇਖੋ ਕਿਵੇਂ ਨਿਕਲਦਾ ਗਾ, ਉਵੇਂ ਜਿਵੇਂ ਨਿਕਲੂਗਾ ਬਾਈ, ਕੁਛ ਵੀ ਨਹੀਂ ਬਚਦਾ ਐਂਡ ਦੇ ਉੱਤੇ। ਤੇ ਉਵੇਂ ਜਿਵੇਂ ਜਿਵੇਂ ਉਹ 'ਚੋਂ ਫਲੂਦਾ ਜਿਹਾ ਬਚ ਜਾਂਦਾ, ਉਵੇਂ ਜਿਵੇਂ ਬਚ ਜੂਗਾ। ਤੇ ਜਿੰਨਾ ਕੁ ਆਪਾਂ ਪਾਇਆ ਸੀ ਉਨਾ ਕੁ ਨਿਕਲ ਗਿਆ। ਵੀਡੀਓ ਦੇ ਚੱਕਰ 'ਚ ਅੱਧਾ ਮੈਂ ਥੱਲੇ ਡੋਲ ਲਿਆ। ਤੇ ਆਹ ਦੇਖੋ।